ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਜੀ ਖੁਸ਼ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਬੱਦਲਬਾਈ ਹੋਈ ਜਾਂਦੀ ਆ ਹੁਣ। ਕਣਕ ਦਾ ਹੁਣ ਆਹ ਦਿਨਾਂ 'ਚ ਆ ਕੇ ਬਹੁਤ ਡਰ ਲੱਗਦਾ ਮਹਾਰਾਜ ਤੋਂ। ਜਾਂ ਦਾਤਿਆ, ਕਿਸੇ ਦਾ ਨੁਕਸਾਨ ਨਾ ਕਰੀ ਮੇਰਾ ਮਾਲਕ। ਜਿੰਨੀਆਂ ਲੋਕਾਂ ਨੇ ਜਿੰਨੀ ਮਿਹਨਤ ਕਰੀ ਵੀ ਆ ਕਣਕਾਂ ਪਰ, ਉਹਨਾਂ ਦਾ ਮੁੱਲ ਮੁੜ ਜਾਵੇ ਜੀ। ਹੈਂ, ਆਹ ਚੀਜ਼ਾਂ ਦੇ ਡਰ ਲੱਗਦਾ ਜੀ ਜਦੋਂ ਬੱਦਲਬਾਈ ਆਹ ਦਿਨਾਂ 'ਚ ਆ ਕੇ ਹੁੰਦੀ ਨਾ, ਵੀ ਗੜੇ ਨਾ ਪੈ ਜਾਣ, ਮੀਂਹ ਨਾ ਜ਼ਿਆਦਾ ਪੈ ਜਾਵੇ, ਕਣਕਾਂ ਨਾ ਗਿਰ ਜਾਣ। ਕਿਉਂਕਿ ਆਹ ਦਿਨਾਂ 'ਚ ਹੁਣ ਕਣਕਾਂ ਤੁਹਾਨੂੰ ਪਤਾ ਭਾਰੀਆਂ ਹੋਈਆਂ ਵੀਆਂ, ਜੇ ਕਣਕਾਂ ਗਿਰ ਗਈਆਂ ਫਿਰ ਨੁਕਸਾਨ ਕਾਫੀ ਹੋ ਜਾਂਦਾ ਜੀ। ਆਹ ਦਿਨਾਂ 'ਚ ਆ ਕੇ ਆਹੀ ਡਰ ਲੱਗਦਾ ਜੀ ਵੀ ਕਣਕਾਂ ਹੁਣ ਜਿੱਦਾਂ ਭਾਰੀਆਂ ਹੋਈਆਂ ਵੀਆਂ, ਵੀ ਗੜੇ ਗੁੜੇ ਨਾ ਪੈ ਜਾਣ ਜੀ, ਹਨਾ। ਬੱਦਲਬਾਈ ਕਾਫੀ ਹੋ ਗਈ ਵੀ ਆ, ਜਿੱਦਾਂ ਤੁਸੀਂ ਦੇਖ ਹੀ ਸਕਦੇ ਆ। ਤੇ ਬਾਕੀ ਚਲੋ ਮਾਲਕ ਨੂੰ ਸਭ ਦੀ ਫਿਕਰ ਆ ਜੀ, ਵੱਧ ਵੀ ਉਹਨੇ ਹੀ ਦੇਣਾ, ਘੱਟ ਵੀ ਉਹਨੇ ਹੀ ਦੇਣਾ, ਜਿੰਨਾ ਕੁ ਦੇਣਾ ਉਹਨੇ ਹੀ ਦੇਣਾ। ਮੁੱਕਦੀ ਤਾਂ ਗੱਲ ਇੱਥੇ ਆ ਕੇ ਆ ਵੀ ਚਲੋ ਬਾਕੀ ਜੋ ਮਾਲਕ ਨੂੰ ਮਨਜ਼ੂਰ ਹੋਣਾ ਤਾਂ ਉਹੀ ਆ। ਲਓ ਜੀ, ਅੱਜ ਤੁਸੀਂ ਦੇਖਦੇ ਹੋਣੇ ਮੇਰੇ ਬੈਕ ਸਾਈਡ ਗੱਡੀਆਂ ਖੜੀਆਂ ਜੀ ਤਿੰਨ। ਇੱਕ ਤਾਂ ਚਲੋ ਆਪਣੀ ਓ ਆ, ਇਹ ਮੇਰੇ ਯਾਰ ਦੋਸਤ ਦੀ ਗੱਡੀ ਆ ਜੀ, ਜਿਹਨੇ ਨਵੀਂ ਲਈ ਤੀ, ਜਿਹਦਾ ਆਪਾਂ ਬਲੌਗ ਪਾਇਆ ਤਾ, ਉਹ ਮੇਰੇ ਵਾਲੀ ਲੈ ਗਿਆ ਵਾ, ਉਹਦੇ ਵਾਲੀ ਮੇਰੇ ਕੋਲ ਖੜੀ ਆ। ਠੀਕ ਆ ਜੀ, ਇਹ ਤਾਂ ਚਲੋ ਆਪਣੀ ਓ ਆ। ਤੇ ਇੱਧਰ ਸਾਡੀ ਮਾਲ ਵਾਲੀ ਫੈਮਿਲੀ ਆਈ ਵੀ ਆ ਜੀ, ਉਹਨਾਂ ਦੀ ਗੱਡੀ ਆ। ਉਹ ਸਾਡੀ ਭੈਣ ਦੀ ਗੱਡੀ ਆ ਭਾਈ, ਜੀਜਾ ਜੀ ਉਹਨਾਂ ਦੀ, ਬਰਿਆਲੀ ਵਾਲਿਆਂ ਦੀ। ਤੇ ਪਨਿਆਲੀ ਵਾਲੇ ਰਿਸ਼ਤੇਦਾਰ ਵੀ ਭਾਈ ਆ ਗਏ। ਠੀਕ ਆ ਜੀ। ਹੁਣ ਗੱਲ ਝੱਲੀਆਂ ਵਾਲੇ ਰਿਸ਼ਤੇਦਾਰਾਂ ਤੋਂ ਅੱਜ ਆ ਨਹੀਂ ਜੀ ਹੋਣਾ। ਉਹਨਾਂ ਨਾਲ ਗੱਲ ਹੋਈ ਤੀ, ਉਹ ਕਹਿੰਦੇ ਭਾਈ ਸਾਨੂੰ ਅੱਜ ਸਾਡੇ ਘਰਾਂ ਕੋਈ ਰਿਸ਼ਤੇਦਾਰਾਂ ਨੇ ਆਣਾ ਏ, ਵੀ ਸਾਤੋਂ ਅੱਜ ਆ ਨਹੀਂ ਜੀ ਹੋਣਾ। ਤੇ ਰਿਸ਼ਤੇਦਾਰ ਤਕਰੀਬਨ ਹੋ ਗਏ ਜੀ ਸਾਰੇ ਇਕੱਠੇ। ਅੱਜ ਹੈਗਾ ਜੀ ਅਸੀਂ ਮਨਾਉਣਾ ਭਾਬੀ ਜੀ ਦਾ ਜਨਮ ਦਿਨ। ਪਹਿਲਾ ਜਨਮ ਦਿਨ ਤਾਂ ਹੈਗਾ ਤਾਂ ਜੀ, ਜਨਮ ਦਿਨ ਤਾਂ ਵੈਸੇ ਰੀਅਲ ਜਨਮ ਦਿਨ ਤਾਂ ਹੈਗਾ 10 ਤਰੀਕ ਦਾ ਜੀ। ਉਦਣ ਤੁਹਾਨੂੰ ਤੁਸੀਂ ਬਲੌਗ ਦੇਖਿਆ ਹੀ ਆ, ਉਹ ਸਾਡੇ ਵਿੱਚੋਂ ਮੁੰਡਾ ਜੀ, ਉਹ ਚਲੇ ਗਿਆ ਤਾਂ ਕੈਨੇਡਾ ਨੂੰ, ਬਾਈ ਉਹਨੂੰ ਛੱਡਣ ਚਲੇ ਗਿਆ। ਫਿਰ ਉਹਦੇ ਕਰਕੇ ਭਾਬੀ ਜੀ ਵੀ ਕਹਿੰਦੇ ਉਦਣ ਜੈਸਮੀਨ ਵੀ ਨਹੀਂ ਤੀ ਹੈਗੀ, ਜੈਸਮੀਨ ਉਹਨਾਂ ਵੀ, ਇਹ ਵੀ ਭਾਈ ਹਰਮੰਦਰ ਸਾਹਿਬ ਨੂੰ ਗਏ ਵੇ ਤੇ ਭੈਣ ਵੀ ਸਾਡੀ ਗਬਲੀ ਨਾਲੇ ਗਈ ਵੀ ਤੀ। ਫਿਰ ਅਸੀਂ ਉਦਣ ਆਪਣਾ ਕੇਕ ਕੱਟ ਨਹੀਂ ਸਕੇ, ਤਾਂ ਫਿਰ ਅਸੀਂ ਅੱਜ ਹੁਣ ਪਲਾਨ ਕਰਿਆ ਜੀ, ਅੱਜ ਹੁਣ ਕੇਕ ਲੱਗੇ ਕੱਟਣ ਭਾਬੀ ਜੀ ਦੇ ਬਰਥਡੇ ਦਾ, ਠੀਕ ਹੈ। ਤੇ ਤੁਹਾਨੂੰ ਦਿਖਾਉਂਦੇ ਆ ਜੀ, ਫਿਰ ਅੰਦਰ ਮਿਲਾਉਂਦੇ ਆ ਰਿਸ਼ਤੇਦਾਰਾਂ ਨਾਲ। ਆਜੋ ਚੱਲਦੇ ਆ ਅੰਦਰ। ਲਓ ਜੀ, ਪਹਿਲਾਂ ਤਾਂ ਮਿਲੋ ਨੂਰੂ ਨੂੰ, ਬੁਲਾ ਦੇ ਪੁੱਤ, ਸਤਿ ਸ੍ਰੀ ਅਕਾਲ। ਹੈ ਤੇਰੇ ਸਦਕੇ। ਹਾਂ।
ਆਏ ਹਾਏ, ਮੈਨੂੰ ਵੀ ਬੋਲਦੀ ਆ।
ਹਾਂ, ਦੀਦੀ ਆ ਇਹ ਭਾਈ, ਬੁਲਾਓ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹੋਵੋਗੇ ਸਾਰੇ ਤੁਸੀਂ ਠੀਕ ਹੋਵੋਗੇ।
ਹਾਂ, ਗਲਾ ਭਾਵੇਂ ਬੈਠਿਆ ਵਾ ਅੱਜ।
ਲਓ ਜੀ, ਹੁਣ ਲੈ ਕੇ ਚੱਲਦੇ ਤੁਹਾਨੂੰ ਅੰਦਰ, ਅੰਦਰ ਮਿਲਾਉਂਦੇ।
ਉਹ ਸਾਰੇ ਲੈਣਾ ਭਾਈ ਆ।
ਅੰਦਰ ਵੈਸੇ ਹੀ ਲੱਗੀ ਵੀ ਆ ਜੀ ਰੌਣਕ ਪੂਰੀ।
ਇਹਨੂੰ ਤਾਂ ਇੰਨੀ ਭੈੜੀ ਜਿੱਥੇ ਚੱਲ ਜਾਵੇ ਨਾ, ਇਹਨੇ ਤਾਂ ਖੁੰਡਾ ਕਰ ਦੇਣਾ, ਪਾਪਾ ਚੀਜ਼ੀ ਆਹ ਲੈਣੀ, ਜੋ ਮਰਜ਼ੀ ਆਣ ਜਾਵੇ ਫਿਰ।
ਹਾਂ, ਉਹ ਜਵਾਕ ਕੇ ਸਾਰੇ ਇਦਾਂ ਦੇ ਹੋ ਗਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਰੱਖੇ ਜੀ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਅੱਜ ਫਿਰ ਮਤਲਬ ਸਬੱਬ ਬਣ ਗਿਆ ਸਾਰੇ ਰਿਸ਼ਤੇਦਾਰ ਇਕੱਠੇ ਹੋਣ ਦਾ।
ਹਾਂਜੀ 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 ਹਾਂਜੀ।
ਤਾਂ ਇੱਧਰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਹੋਰ ਜੀ, ਠੀਕ ਆ ਜੀ।
ਵਧੀਆ ਵਧੀਆ ਮੌਜਾਂ।
ਇੱਧਰ ਫਾਦਰ ਸਾਹਿਬ ਆ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਪਰ ਚੀਜ਼ਾਂ ਨਾ ਘਰੇ ਘੱਟ ਤੋਂ ਘੱਟ ਵੀ ਜੇ ਦੇਖਿਆ ਜਾਵੇ ਦੋ ਥੈਲੇ ਭਰ ਜੂਗੇ ਅੱਡੇ ਅੱਡੇ ਗਿੱਲੂ ਦੇ ਕੋਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਕਹਿੰਦਾ ਸਾਰੇ ਜਵਾਕਾਂ ਕੋਲ ਆਈ ਕੁਝ ਆ।
ਠੀਕ ਹੈ ਜੀ। ਪਿੱਛੇ ਦੁਆਲਾ ਹੋ ਕੇ ਕਹਿੰਦੀ ਸਾਈਕਲ ਲਿਆ ਕੇ ਦਓ।
ਸਾਰਿਆਂ ਦਾ ਆਹੀ।
ਇਹਦੇ ਚਾਚੇ ਨੂੰ ਪਤਾ ਲੱਗ ਗਿਆ ਬਾਹਰ, ਕਹਿੰਦਾ ਕਿਆ ਕਹਿੰਦੀ ਹੈ?
ਹਾਂ।
ਮੈਂ ਕਿਹਾ ਸਾਈਕਲ ਹੀ ਮੰਗਦੀ। ਕਹਿੰਦਾ ਯਾਰ ਰੋਪੜ ਇੱਥੋਂ ਆਏ 17 18 ਹਜ਼ਾਰ ਲੈ ਗਏ, 2 ਕੁ ਮਹੀਨੇ ਚਲਾਈ, ਹੁਣ ਉੱਪਰਲੀ ਮੰਜ਼ਿਲ ਜੱਦੇ ਪਈ ਹੈ।
ਸਾਈਕਲ ਹੀ ਨਹੀਂ, ਉਹ ਗੱਡੀ।
ਉਹ ਗੱਡੀ ਸੱਚ ਗੱਡੀ
ਉਹ ਆਕੜੀ ਸਾਰੇ ਜਵਾਕਾਂ ਦਾ ਹਾਲ ਆ।
ਹਾਂਜੀ।
17,000 ਲਈ, 2 ਕੁ ਮਹੀਨੇ ਚਲਾਈ, ਮੁੜ ਕੇ ਕਹਿੰਦੀ ਮੈਂ ਨੀ ਚਲਾਣੀ।
ਆ ਮੈਂ ਕਹਿੰਦਾ ਅੰਮ੍ਰਿਤਸਰ ਤੇ ਪਤਾ ਨਹੀਂ 6-7 ਪ੍ਰਕਾਰ ਦੀ ਚੀਜ਼ਾਂ ਲੈ ਕੇ ਹੁਣ ਅਸੀਂ ਉੱਥੇ ਗਿਫਟ ਸ਼ਾਪ 'ਚ ਚੱਲ ਗਏ, ਉੱਥੇ ਫਿਰ ਟੇਚੀ ਨੂੰ ਹੱਥ ਪਾਈ ਖੜੀ, ਆਹ ਲੈ ਕੇ ਜਾਣੀ ਕਹਿੰਦੀ।
ਅੱਛਾ ਜੀ।
ਮੈਂ ਕਿਹਾ ਤੇਰੇ ਬਾਅਦ ਇਹ ਗੱਲਾਂ ਠੀਕ ਨਹੀਂ ਪੁੱਤ ਤੇਰੇ ਵਾਸਤੇ। ਹੁਣ ਆ ਪਤਾ ਨਹੀਂ ਕਿਆ ਚੱਕੀ ਫਿਰਦੀ ਹੈ।
ਉਹ ਆ ਜੀ ਟੋਜੋ ਜਿਹਾ। ਸ਼ੁਭੂ, ਬੁਲਾ ਦੇ ਪੁੱਤ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਉਧਰ ਬੁਲਾ ਦੇ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੁਲਾ ਦੇ।
ਕੱਲ ਬੁਲਾਤੀ ਦੀ ਕਹਿੰਦੀ ਅੱਜ ਨਹੀਂ ਬੁਲਾਉਣੀ ਹੈਗੀ।
ਕੱਲ
ਕੱਲ੍ਹ ਵਾਲੀ ਅੱਜ ਪਾ ਲਓ ਨਾ, ਅੱਜ ਵਾਲੇ ਕੰਮ 'ਚ ਪਾ ਲਓ ਕੱਲ੍ਹ ਵਾਲੀ।
ਕੱਲ ਬੁਲਾ ਦਿੱਤੀ ਭਾਈ ਕਹਿੰਦੀ।
ਇਹ ਨਿਆਣੇ ਵੀ ਬਹੁਤ ਤੇਜ਼ ਆ।
ਬਹੁਤ ਜੀ ਬਹੁਤ।
ਕਹਿੰਦੀ ਤੂੰ ਵੀਡੀਓ ਤਾਂ ਬਣਾਉਂਦਾ, ਕਹਿੰਦੀ ਮੈਨੂੰ ਟੇਚੀ ਤਾਂ ਦਵਾ ਦੇ। ਮੈਂ ਕਿਹਾ ਵੀ ਇਹ ਨਹੀਂ, ਇਹ ਗੱਲ ਤੇਰੀ ਗੱਲ ਗਲਤ ਆ। ਉਹਦੇ ਵਿੱਚ ਆਏ ਜਿਹੜੇ ਖਿਡੌਣੇ ਜਿਹੇ ਤੇ ਉਹਦੇ ਕੋਲ ਰੋਲ ਦੇ ਪੇਗਾ
ਇਹਨੀ ਚੀਜ਼ ਵੀ ਉਹ ਮੰਗਣੀ ਨਾ ਜੱਗ ਨਿਆਣਿਆਂ ਨੇ ਜਿਹੜੀ ਬੰਦੇ ਨੂੰ ਖੜਨ ਨੂੰ ਕਾਂਬਾ ਲੱਗਾ।
ਹਾਂਜੀ ਹਾਂਜੀ ਹਾਂ ਹਾਂ
ਘੜੀਸਾ।
ਵਾਹ,
ਉੱਥੇ ਤਾਂ ਮੈਂ ਤਾਂ ਦੇਖ, ਮੈਂ ਤਾਂ ਦਰਬਾਰ ਸਾਹਿਬ ਤੇ ਇਹਨੂੰ ਲੈ ਕੇ ਜਾਣਾ ਮੂਹਰੇ ਗੋਦੀ ਚੱਕ ਕੇ, ਮੈਂ ਰੋਜ਼ ਚੱਲ ਬਾਹਰ ਤੂੰ ਰੋਲ ਹੈ, ਉੱਥੇ ਜਾ ਕੇ ਚੁੱਪ ਕਰਾਉਂਗਾ ਤੈਨੂੰ ਟਿਕਾਣੇ।
ਹਾਂ
ਜੇ ਆਪਣੀ ਮਾਂ ਨਾਲ ਆ, ਫਿਰ ਇਹਨੇ ਉਹਨੇ ਕੋਈ ਨਾ ਕੋਈ ਚੀਜ਼ ਦਵਾਈ ਦੇਣੀ।
ਹਾਂ
ਮੈਂ ਤਾਂ ਆਪਣੇ ਨੂੰ ਬਹੁਤ ਸਮਝਾ ਕੇ ਭੇਜਿਆ, ਮੈਂ ਪੁੱਤ ਮੰਮਾ ਨੂੰ ਤੰਗ ਨਾ ਕਰੀ।
ਹਾਂ,
ਮੈਂ ਕਿਹਾ ਤੈਨੂੰ ਚੀਜ਼ਾਂ ਬਹੁਤ ਪਈਆਂ, ਹੁਣ ਤੂੰ ਬੜੀ ਹੋ ਗਈ ਨਾ ਪਾਪਾ, ਜਿਹੜੀ ਲੈਣੀ ਮੈਂ ਲੈ ਕੇ ਆਉਂਗੀ।
ਹਾਂ, ਖਾਣਾ ਨਹੀਂ
ਸਹੀ ਗੱਲ ਹੈ।
ਮੇਰੇ ਵਾਸਤੇ ਲਈ ਭਾਈ ਇਹ।
ਤੁਹਾਡੇ ਵਾਸਤੇ ਲਿਆਈ ਜੀ। ਮਿਲੋ ਇੱਧਰ ਰਿਸ਼ਤੇਦਾਰਾਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਭਾਈ ਠੀਕ ਆ ਦੀਦੀ?
ਹਾਂਜੀ, ਸਭ ਠੀਕ ਆ, ਵਧੀਆ।
ਚੱਲ ਠੀਕ ਹੀ ਚਾਹੀਦਾ। ਜਨਮ ਦਿਨ ਤਾਂ ਵੈਸੇ ਕਈ ਦਿਨ ਪਹਿਲਾਂ ਦਾ ਮਨਾਉਣ ਅੱਜ ਆਏ।
ਤੇ ਉਹ ਮੈਂ ਕਿਹਾ ਅੱਜ ਮਨਾ ਲੈਂਦੇ ਆ ਹੁਣ, ਹੋਰ ਕੀ।
ਹਾਂ ਨਹੀਂ,
ਅੰਮ੍ਰਿਤਸਰ ਨੂੰ ਗਏ ਵੇ ਤੇ।
ਹਾਂ, ਹੁਣ ਅਸੀਂ ਅੰਮ੍ਰਿਤਸਰ ਤੇ ਜਾ ਕੇ ਫ੍ਰੀ ਹੋ ਕੇ, ਗੁਰਲੀਨ ਦੇ ਪੇਪਰ ਖਤਮ ਹੋ ਕੇ ਹੁਣ ਅਸੀਂ ਫ੍ਰੀ ਹੋਏ ਵੇ।
ਹੁਣ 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 ਕੇਕ ਖਾਣਾ ਹੈ, ਹੁਣ ਬਰਥਡੇ ਮਨਾਉਣਾ। ਲਓ ਜੀ ਇੱਧਰ ਮਿਲੋ ਮੰਮੀ ਜੀ।
ਹੁਣ ਅਸੀਂ ਫ੍ਰੀ ਹੋ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਅੱਜ ਹੈਗਾ ਜੀ, ਵੈਸੇ ਹੈਗਾ ਤਾਂ 10 ਤਰੀਕ ਦਾ ਸੀ, ਤੇ ਸਾਡੀ ਲਵਪ੍ਰੀਤ ਦਾ ਜਨਮ ਦਿਨ।
ਹਾਂਜੀ ਹਾਂਜੀ।
ਪਰਮਾਤਮਾ ਨੂੰ ਤਰੱਕੀਆਂ ਬਖਸ਼ੇ ਤੇ ਦੋ ਦੇਹ ਅਰੋਗਤਾ ਬਖਸ਼ੇ।
ਦੇਹ ਅਰੋਗਤਾ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਿਸ਼ਤੇਦਾਰ ਕਹਿ ਕੇ ਸਾਨੂੰ ਬਗਾਨਾ ਜਿਹਾ ਕਰ ਦਿੰਦਾ।
ਉਹ ਲੈ ਦੱਸ, ਮੈਂ ਤਾਂ ਦੀਦੀ ਨੂੰ ਰਿਸ਼ਤੇਦਾਰ
ਉਹ ਵੀ ਕਹਿੰਦਾ ਭੈਣ ਆ ਸਾਨੂੰ ਤੇਰੀ ਬੜੀ।
ਕੁੜੀਆਂ ਪਤਾ ਘਰ ਦਾ ਕਿੰਨਾ ਬੜਾ ਬੋਝ ਹੁੰਦੀਆਂ।
ਰਿਸ਼ਤੇਦਾਰ ਜੇ ਕਹਿ ਕੇ ਬਗਾਨੇ ਜੀ ਵੀ ਕਰ ਦਿੰਦਾ।
ਹਾਂ, ਸਭ ਤੋਂ ਬੜਾ।
ਲਓ ਜੀ, ਫਿਰ ਮੈਂ ਦੁਬਾਰਾ ਕਹਿ ਦਿੰਦਾ, ਲਓ ਜੀ ਮਿਲੋ ਸਾਡੀ ਫੈਮਿਲੀ ਨੂੰ।
ਮਿਲੋ ਮੇਰੀਆਂ ਭੈਣਾਂ ਨੂੰ।
ਹਾਂਜੀ।
ਇੱਧਰ ਮੇਰੀ ਮੰਮੀ, ਇੱਧਰ ਮੇਰੀ ਮਾਸੀ ਜੀ।
ਹਾਂਜੀ।
ਹਾਂ, ਮੈਂ ਤਾਂ ਮਾਸੀ ਰੱਖਾ।
ਚੱਲ ਛੋਟੀ ਮੰਮੀ ਜੀ।
ਛੋਟੀ ਮੰਮੀ ਆ।
ਹਾਂਜੀ ਹਾਂ।
ਛੋਟੀ ਮੰਮੀ ਜੀ।
ਨਹੀਂ, ਸਹੀ ਗੱਲ ਹੈ ਜੀ।
ਹਾਂ, ਤੈਨੂੰ ਪਤਾ ਘਰ ਦੇ ਵਿੱਚ ਕੁੜੀਆਂ ਦਾ ਕਿੱਡਾ ਬੜਾ ਅਹੁਦਾ ਹੁੰਦਾ।
ਹਾਂਜੀ ਹਾਂ।
ਜਿੱਥੇ ਕੁੜੀਆਂ ਹੁੰਦੀਆਂ ਨਾ, ਉੱਥੇ ਹੀ ਪਰਿਵਾਰ ਹੁੰਦਾ ਇੱਕ ਤਰੀਕੇ ਦਾ। ਵੀ ਬੰਦੇ ਨੂੰ ਵੀ ਥੋੜੀ ਜਿਹੀ ਸਮਝ ਹੁੰਦੀ ਆ।
ਬਿਲਕੁਲ ਬਿਲਕੁਲ। ਹਾਂਜੀ।
ਅਗਲਾ ਨਹੀਂ ਜੇ ਕੋਈ ਗਲਤ ਕੰਮ ਕਰਦਾ ਹੈ, ਲਓ ਤੇਰੇ ਧੀ ਭੈਣ ਨਹੀਂ ਹੋਣੀ।
ਹਾਂਜੀ ਹਾਂ, ਸਹੀ ਗੱਲ ਹੈ ਜੀ।
ਹਾਂ, ਧੀ ਭੈਣ ਹੋਣੀ ਬਹੁਤ ਜ਼ਿਆਦਾ ਜ਼ਰੂਰੀ।
ਜ਼ਰੂਰੀ ਹੈ ਜੀ, ਜ਼ਰੂਰੀ ਹੈ।
ਕਹਿੰਦੇ ਜੇ ਧੀ ਇੱਕ ਕੁੜੀ ਹੋ ਜਾਵੇ ਤਾਂ ਬੰਦੇ ਨੂੰ ਅਕਲ ਆ ਜਾਂਦੀ ਹੈ।
ਅਕਲ ਆ ਸਹੀ ਗੱਲ ਹੈ।
ਹਾਂਜੀ ਹਾਂ।
ਐਨ ਸੁਰਤ ਟਿਕਾਣੇ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਅਰਵਿੰਦਰ ਨੂੰ ਨਹੀਂ ਆਈ ਪਰ ਸਾਡੇ ਤੇ ਤਾਂ ਦਿੰਦੇ ਆ।
ਇਹ
ਸਾਡਾ ਵੀ ਰਿਸ਼ਤੇਦਾਰ ਕਰ ਦਿੰਦਾ।
ਇਹ ਸੰਦੀਪ ਅਰਵਿੰਦਰ ਦਾ ਕੋਕੇ ਜ਼ਿਆਦਾ ਜਾਂਦੀ ਆ।
ਰਵਿੰਦਰ ਘੱਟ ਚੜਦਾ।
ਹਾਂ, ਚਾਹੀਦਾ ਹੈ, ਚਾਹੀਦਾ ਹੈ।
ਰੀਸਾਂ ਲਾਉਣ ਲੱਗ ਗਏ ਮੇਰੀਆਂ।
ਤੈਨੂੰ ਪਤਾ
ਉਹ ਮੈਂ ਕਦ ਲਾਈ ਹੈ ਜੀ ਰੀਸਾਂ?
ਮੈਨੂੰ ਫੋਨ ਤੇ ਖਬਰਾਂ ਮਿਲਦੀਆਂ।
ਕਿਆ ਹੋਇਆ ਜੀ?
ਕਹਿੰਦੇ ਕਿ ਮੇਰੇ ਰੀਸਾਂ ਲਾਉਂਦਾ।
ਨਹੀਂ, ਕਹਿੰਦਾ ਨਾ ਮਾਸੀ ਸਾਡੀ ਜ਼ਿਆਦਾ ਉਹ ਕਰਦੀ ਆ, ਰੌਣਕ ਲਾਉਂਦੀ ਆ।
ਹਾਂਜੀ ਹਾਂ, ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਨੂਰੂ ਵੀ ਬੈਠਾ ਸਾਡਾ। ਨੂਰੂ ਬੁਲਾਈ ਪੁੱਤ, ਸਤਿ ਸ੍ਰੀ ਐ ਤੇਰੇ।
ਸਤਿ ਸ੍ਰੀ ਅਕਾਲ। ਅੱਜ ਮੇਰੀ ਭਾਈ ਬੜੀ ਬਹੂ ਦਾ ਜਨਮ ਦਿਨ ਆ।
ਹਾਂਜੀ।
ਉਹ ਤਾਂ ਲੇਟ ਹੋ ਗਿਆ ਵੀ ਭਾਈ ਜਗਜੀਤ ਵੀ ਤਾਂ ਹੈਗਾ ਉਰੇ।
ਹਾਂ, ਘਰ ਦੇ ਵਿੱਚ
ਉਹ ਗਿਆ ਵਾ ਆਪਣੇ ਚਾਚੇ ਤਾਏ ਨੂੰ ਮੁੰਡੇ ਨੂੰ ਛੱਡਣ ਦਿੱਲੀ।
ਹਾਂਜੀ ਹਾਂਜੀ।
ਉਹ ਜਾਣਾ ਤਾਂ ਕੈਨੇਡਾ ਉਹਨੇ।
ਤੇ ਫਿਰ ਜੈਸਮੀਨ ਉਹਨੂੰ ਵੀ ਗਏ ਹੋਏ ਤੇ।
ਜੈਸਮੀਨ ਵੀ ਹੈਗੇ, ਉਹ ਵੀ ਗਏ ਹੋਏ ਤੇ।
ਲਓ ਜੀ, ਇੱਧਰ ਮਿਲੋ ਜੀ ਭੈਣ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲੱਗਿਆ ਰਿਸ਼ਤੇਦਾਰ।
ਮਾਸੀ ਜੀ ਕਹਿੰਦੇ ਹੁਣ ਲੱਗਿਆ ਭੈਣ ਕਹਿਣ।
ਨਹੀਂ, ਇਹ ਰਿਸ਼ਤੇਦਾਰ ਥੋੜੀ ਆ, ਸਾਡੀ ਆਪਣੀ ਫੈਮਿਲੀ ਆ।
ਨਹੀਂ, ਗੱਲ ਤਾਂ ਠੀਕ ਆ। ਨਹੀਂ, ਗੱਲ ਤਾਂ ਮਾਸੀ ਦੀ ਨੋਟ ਕਰਨ ਵਾਲੀ ਆ ਵੈਸੇ। ਹਾਂ।
ਕਲਾਸ ਲੱਗੀ ਆ।
ਨਹੀਂ, ਜਦ ਨਾ ਆਪਾਂ ਰਿਸ਼ਤੇਦਾਰ ਕਹਿੰਦੇ, ਇੱਕ ਲੇਖੇ ਦਾ ਬਗਾਨਾ ਜਿਹਾ।
ਬਗਾਨਾ ਜਿਹਾ ਮਹਿਸੂਸ ਹੁੰਦਾ।
ਭਾਈ ਇਹ ਫੈਮਿਲੀ।
ਹਾਂ, ਆ ਮੇਰੀ ਭੈਣ ਆ, ਮੇਰਾ ਉਹ ਇਹ ਉਹ।
ਹਾਂਜੀ ਹਾਂ ਹਾਂ, ਨਹੀਂ ਨਹੀਂ, ਇਹ ਤਾਂ ਹੈ।
ਮੇਰਾ ਜੀਜਾ ਜੀ।
ਹਾਂ, ਕੁੜੀਆਂ ਦੇ ਨਾਲ ਹੀ ਰਿਸ਼ਤੇਦਾਰੀਆਂ ਹੁੰਦੀਆਂ ਅਸਲ ਦੇ ਵਿੱਚ, ਅੱਗੇ ਅੱਗੇ ਪਤਾ ਚੱਲੀ ਜਾਂਦਾ ਬੰਦੇ ਨੂੰ।
ਹਾਂਜੀ ਹਾਂਜੀ।
ਭੈਣਾਂ ਨੂੰ ਵੀ ਤਾਂ ਭਾਈਆਂ ਤੇ ਹੀ ਉਮੀਦ ਹੁੰਦੀ ਆ।
ਮਾਣ ਹੁੰਦਾ।
ਬਿਲਕੁਲ ਬਿਲਕੁਲ।
ਬਣੀਆਂ ਇਹ ਵੀ, ਇਹ ਇਹਨਾਂ ਘਰ ਬਣੇ ਆ, ਇਹ ਇਹਨਾਂ ਘਰ।
ਅੱਛਾ, ਇੱਕ ਗੱਲ ਹੋਰ ਦੇਖੋ ਜੀ, ਘਰ ਦੇ ਵਿੱਚ ਕੋਈ ਦੁੱਖ ਹੋਵੇ, ਸੁੱਖ ਹੋਵੇ, ਸਭ ਤੋਂ ਪਹਿਲਾਂ ਕੁੜੀਆਂ ਆਉਣਗੀਆਂ।
ਹਾਂਜੀ ਹਾਂ ਹਾਂ ਹਾਂ।
ਹਾਂ, ਘਰ ਦੇ ਵਿੱਚ ਜਿੰਨੇ ਮਰਜ਼ੀ ਤਕਲੀਫ ਹੋਵੇ, ਹਾਂ, ਚਾਹੇ ਘਰ ਵਾਲੇ ਨਾਲ ਲੜ ਕੇ ਹੀ ਆਉਣ, ਵੀ ਮੈਂ ਜਾਣਾ ਹੀ ਜਾਣਾ ਪੇਕੇ ਘਰ।
ਟਾਈਮ।
ਸਹੀ ਗੱਲ ਆ ਜੀ। ਹਾਂਜੀ।
ਇਹ ਬਹੁਤ ਬੜਾ ਅਹੁਦਾ ਹੁੰਦਾ ਕੁੜੀਆਂ ਦਾ।
ਹਾਂਜੀ ਹਾਂਜੀ।
ਆ ਮੇਰਾ
ਇੱਧਰ ਇੱਧਰ ਬਾਡੇ ਕਰਨ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਟਿਓ ਜੀ, ਮੈਂ ਮਾੜਾ ਜਾਵਾਂ ਕੀਰਤ ਕੋਲ ਨੂੰ।
ਉਧਰ ਉੱਠ ਗਿਆ ਸ਼ੇਰ। ਇਹਨੂੰ ਜਦੇ ਪਤਾ ਲੱਗ ਜਾਂਦਾ ਵੀ ਮੰਮੀ ਆ ਗਈ ਕਮਰੇ 'ਚ।
ਹਾਂ, ਮਾਂ ਦੀ ਤਾਂ ਸਮੈਲ।
ਹਾਂਜੀ, ਹਾਂ ਹਾਂ ਹਾਂ
ਬੱਚੇ ਨੂੰ ਮਾਂ ਦੀ ਸਮੈਲ ਹੁੰਦੀ ਹੈ।
ਮੂੰਹ ਮਾਰਨ ਤੇ।
ਹਾਂ।
ਹੁਣ ਆ ਗਈ।
ਹਾਂਜੀ, ਹਾਂ ਹਾਂ, ਉਹੀ ਗੱਲ ਆ, ਸਮੈਲ ਤੇ ਉਹ ਪਤਾ ਲੱਗ ਜਾਂਦਾ ਇਹਨੂੰ ਜਦੇ। ਸਹੀ ਗੱਲ ਆ।
ਅੱਜ ਕੱਲ ਤਾਂ ਨਿਆਣੇ ਕੰਪਿਊਟਰ ਮੰਗਣ ਪੈਦਾ ਹੋਣੇ ਆ।
ਸਹੀ ਗੱਲ।
ਸੱਚੀ ਹੋ।
ਹਾਂਜੀ ਹਾਂ।
ਹੁਣ ਤਾਂ ਸੁਣਦੇ ਵੀ ਨਹੀਂ ਆਹ ਸਹੂਲਤਾਂ ਵੀ ਇੰਨੀਆਂ ਹੁਣ।
ਹਾਂਜੀ ਹਾਂ।
ਉਧਰ ਕਾਕਾ ਵੀ ਰੋਂਦਾ ਤੇ ਮੰਮਾ ਮੰਮਾ ਇਹ ਵੀ ਕਰਦਾ।
ਸਹੂਲਤਾਂ ਨਹੀਂ, ਹੁਣ ਤਾਂ ਸਹੂਲਤਾਂ ਬਹੁਤ ਵਧੀਆ ਭਾਈ।
ਹਾਂ।
ਹੁਣ ਤਾਂ ਡਾਇਪਰ ਲਾ ਦੋ ਇੱਕ ਵਾਰੀ ਤੇ ਗਿੱਲਾ ਕਰਤਾ ਦੂਆ ਬਦਲ ਲਓ। ਅੱਗੇ ਤਾਂ ਮਾਰ ਕੇ ਲੰਗੋਟ ਧੋਂਦੀਆਂ, ਪਜਾਮੀਆਂ ਧੋਂਦੀਆਂ, ਸੁਕਾਉਂਦੀ ਮਰ ਜਾਂਦੀ ਤੇ ਬਾਲਟੀ ਰੱਖਣੀ, ਬਾਲਟੀ ਅੱਗ ਦੇ ਕੋਲ, ਤਾਂ ਸੁੱਕਣੇ ਪਾਣੀ, ਤਾਂ ਸੁੱਕਣੇ ਉਹ।
ਸਹੀ ਗੱਲ ਹੈ।
ਬਾਲਟੀ ਦੇ ਉੱਪਰ ਮੰਮੀ ਹੈ।
ਬਾਲਟੀ ਉੱਪਰ ਰੱਖ ਦੇਣੇ ਲੱਗਾ, ਬਾਲਟੀ ਉਹ ਕਰਕੇ ਨਾ ਵੀ ਥੋੜੀ ਜਿਹੀ ਅੱਗ ਜੀ ਰੱਖੇ।
ਜਾਂ ਲੋਹੇ ਦਾ ਬਾਲਟਾ, ਉਹਦੇ ਚੁੱਲ੍ਹੇ ਉੱਪਰ ਮੁੱਦਾ ਮਾਰ ਕੇ ਉਹ ਪਜਾਮੀਆਂ
ਵੀ ਜਿੱਕਣਾ ਉਹ ਨਹੀਂ ਹੁੰਦੀ ਵੀ ਅੱਗ ਘਟ ਗਈ ਵੀ ਸੇਕ ਉੱਪਰ ਜੀ ਰਹਿ ਗਈ ਗਰਮ ਜੀ, ਫਿਰ ਬਾਲਟੀ ਰੱਖ ਦੇ ਉੱਪਰ ਰੱਖ ਪਾ ਦੇਣੇ ਕੱਪੜੇ।
ਮੇਰੇ ਕੁੜੀਆਂ ਡੰਡੇ ਰੱਖ ਦੇਣੇ ਚੁੱਲ੍ਹੇ ਪਰ, ਉਹਦੇ ਪਰ ਲੰਗੋਟ ਪਾਣੇ ਹੇਠਾਂ ਤੇ ਸੇਕ ਜਾ ਜਾ ਕੇ ਲੰਗੋਟ ਸੁੱਕਣੇ।
ਐਕਾਂ ਪਾਲੀਆਂ ਨਿਆਣੇ। ਹੁਣ ਤਾਂ ਸਹੂਲਤਾਂ ਵੀ ਬਹੁਤ ਆ, ਤਾਂ ਨਿਆਣੇ ਪਾਲਣੇ ਔਖੇ ਨਹੀਂ, ਪਰ ਹੁਣ ਨਿਆਣੇ ਕਾ ਜੂਗਾ, ਹੁਣ ਨਿਆਣੇ ਟਿਕਦੇ ਨਹੀਂ।
ਨਿਆਣੇ ਖੜਦੇ ਨਹੀਂ ਬਈ ਹੁਣ, ਸਹੀ ਗੱਲ।
ਛੋਟਾ ਮਨਕੀਰਤ ਹੋਰ ਆ ਝੂਲੇ 'ਚ ਨਹੀਂ ਪੈਂਦਾ। ਮੰਮੀ ਨੇ ਪਿਛਲਾ ਤਰੀਕਾ ਬਣਾਇਆ।
ਦੇਖ ਲਓ ਤੁਸੀਂ ਉਹ
ਮੰਜੇ ਇੱਕ ਦਿਨ ਦੋ ਸਾਈਡ ਚੁੰਨੀ ਬੰਨ੍ਹਤੀ, ਦੋਨੇ ਸਾਈਡ ਚੁੰਨੀ ਬੰਨ੍ਹਤੀ, ਉਹਦੇ ਵਿੱਚ ਪਾ ਦੋ, ਆਰਾਮ ਨਾਲ ਸੁੱਕਾ ਰਹਿੰਦਾ।
ਵਿੱਚ ਰੱਖਦਾ ਸਰਾਣਾ।
ਵਧੀਆ ਗੱਲ ਆ।
ਉਹਦੇ ਚ
ਤੁਸੀਂ ਯਤਨ ਕਰਿਆ।
ਚੱਲ ਸਾਡੇ ਵੀਰ ਜੀ ਦੀਆਂ ਬਾਹਾਂ ਨੂੰ ਮਾੜਾ ਜਿਹਾ ਆਰਾਮ ਆ ਗਿਆ ਉਹਨਾਂ ਦੀ। ਭੈਣ ਜੀ ਨੇ ਤਾਂ ਬਾਹਾਂ ਦੁਖਣ ਲਾਤੀ ਸੀ ਉਹੀ ਕਹਿੰਦੀ ਆ। ਜਿਹੜਾ ਝੂਟਾ ਦੇਈ ਜਾ ਬਸ। ਝੂਟਾ ਹੀ ਡੰਡੇ ਤੋਂ ਤਾਂ ਵਿਚਾਰਾ।
ਉਹ ਕਿਆ ਹੈ ਕਿਆ ਹੈ ਬਾਹਰ ਜਾ ਫੇ ਜਾ, ਬਾਹਰ ਜਾ।
ਨਹੀਂ, ਉਹ ਆਪਾਂ
ਆ ਨਾਲ ਪਵਾਉਂਦੀ ਆ ਹੁਣ, ਕਹਿੰਦੀ ਮੈਂ ਮੇਰਾ ਵੀ ਉੱਦਾਂ ਦਾ ਪਾ ਕੇ ਦੇ।
ਦੋਵਾਂ ਦੇ ਪਾਏ ਵੇ ਆ। ਨਹੀਂ, ਪਹਿਲਾਂ ਤਾਂ ਜਦੋਂ ਆਪਣੇ ਮਾਪੇ ਤੇ ਆਪਾਂ ਕਹਿੰਦੇ ਨੇ ਸਾਡੇ ਕਿਆ ਕਰੇ ਆ, ਸਾਰੇ ਹੀ ਪਾਲਦੇ ਆ। ਫੇਰ ਜਦ ਆਪਣੇ ਹੋ ਜਾਂਦੇ ਫੇਰ ਪਤਾ ਲੱਗਦਾ ਵੀ ਕਿਵੇਂ ਪਾਲਦੇ ਆ ਬੱਚੇ।
ਹਾਂ, ਇਹ ਤਾਂ ਹੈ।
ਅੱਜ ਕੱਲ੍ਹ
ਆ ਵੀ ਮਾਂ ਮਾਂ ਕੇ ਪੜਦੀ ਮਾਂ
ਹਾਂ, ਕਹਿੰਦੇ ਆ ਸਾਰੇ ਹਾਂ।
ਪੁੱਛ ਕੇ ਦੇਖ ਲਓ। ਲੈ, ਅਸੀਂ ਤਾਂ ਐਡਾ ਹੀ ਤਾਂ ਸਾਨੂੰ ਕਿਹਨੇ ਪਾਲਿਆ, ਅਸੀਂ ਕਿੱਥੇ ਆਉਣੇ।
ਮਾਂ ਦੀ ਵਿਚਾਰੀ ਦੀ ਰੋਟੀ ਖਾਂਦੀ ਖਾਂਦੀ ਪਲੇਟ 'ਚ ਰਹਿ ਜਾਂਦੀ ਹੈ।
ਹਾਂਜੀ ਹਾਂ।
ਲੈ, 5 ਸਾਲ ਲਾਈ ਇੱਕ ਲਾਲ ਪਾ ਲਈਏ, ਔਖੇ ਹੀ ਲਾਲ ਪਾ ਲਏ।
ਇਹ ਤਾਂ ਹੈ ਜੀ।
ਐਡੇ ਐਡੇ ਹੋ ਕੇ ਕਹਿੰਦੇ ਆ ਕਿਆ ਕਰਿਆ, ਮੂੜਾ ਮਾਰ ਲੱਗ ਜਾਂਦੇ ਆ।
ਪਰ ਮਾਂ ਬਾਪ ਦਾ ਲੇਖਾ
5 ਸਾਲ ਤੱਕ ਤਾਂ ਨਿਆਣਾ ਗੋਦੀ ਤੇ ਨਹੀਂ ਉਤਰਦਾ।
ਹਾਂਜੀ ਹਾਂ, ਇਹ ਤਾਂ ਹੈ।
ਬਾਅਦ ਚ ਕਹਿੰਦਾ ਬਸ ਮੇਰੇ ਵਰਗੇ।
ਸਹੀ ਗੱਲ ਹੈ।
ਕੰਮ ਵੀ ਤੇਰੇ ਹੁੰਦੇ ਤੇ ਅੱਗੇ ਮਸ਼ੀਨਾਂ ਮਸ਼ੂਨਾਂ ਕਿੱਥੇ ਦੀਆਂ, ਬਾਹਰ ਹੱਥਾਂ ਨਾਲ ਕੱਪੜੇ ਧੋਣੇ, ਨਿਆਣੇ ਵੀ ਪਾਲਣੇ, ਗੋਹਾ ਕੂੜਾ ਵੀ ਚੱਕਣਾ, ਧਾਰਾਂ ਵੀ ਚੋਣੀਆਂ ਆਪੇ। ਸਾਡਾ ਤਾਂ ਸੱਸ ਵੀ ਨਹੀਂ ਹੈਗੀ ਭਾਈ।
ਅੱਛਾ ਜੀ।
ਵਿਚਾਰੀ ਨੰਦ ਕਰਾ ਦਿੰਦੀ ਤੀ, ਚੌਂਕੇ ਤੱਕ ਕਰਾ ਦਿੰਦੀ ਤੀ, ਉਹਦੇ ਬਾਅਦ ਫਿਰ ਆਪ ਲੱਗ ਜਾਓ ਭਾਈ।
ਹਾਂ।
ਨੰਦ ਸਾਡੀ ਵਿਚਾਰੀ ਬਿੰਦਰ ਖਾਲੀ।
ਹਾਂਜੀ ਹਾਂਜੀ, ਉਹੀ ਹੈ ਨਾ, ਫਿਰ ਕੁੜੀਆਂ ਪਰ ਗੱਲ ਆ ਜਾਂਦੀ ਹੈ।
ਹਾਂ ਜੀ ਹਾਂ, ਸਹੀ ਗੱਲ ਆ ਜੀ, ਬਿਲਕੁਲ ਬਿਲਕੁਲ।
ਹਾਂ।
ਜਦੇ ਆ ਜਾਂਦੀ ਸੀ ਵਿਚਾਰੀ, ਜਦੇ ਦੇ ਲਾ ਉਹਨੇ।
ਹਾਂਜੀ ਹਾਂ।
ਬਸ ਚੌਂਕੇ ਚੜਾ ਦੇਣੀ ਆ। ਉਹ ਤੋਂ ਬਾਅਦ ਕਰੂ ਆਪੇ।
ਚਲੋ।
ਉਹਦੇ ਮੈਸਾਂ ਵੀ ਰੱਖੀ ਵੀ ਤੇ ਘਰ ਦੇ ਸਾਡੇ ਤਾਂ ਧਾਰ ਮਾਰਦੇ ਵੀ ਨਹੀਂ ਆਉਂਦੇ।
ਅੱਛਾ।
ਜੇ ਮੈਸ ਵੀ ਲੈਣ ਜਾਣਾ ਨਾ ਕਿਤੇ ਬਾਹਰ, ਤਾਂ ਮੈਨੂੰ ਕਹਿਣਾ, ਮਨਜੀਤ ਇੰਨੇ ਕੁ ਵਜੇ ਤਿਆਰ ਹੋ ਜੀ ਵੀ ਮੈਂ ਚੋ ਕੇ ਦੇਖਣੀ
ਸਹੀ ਗੱਲ।
ਚੋ ਕੇ ਦੇਖ।
ਤਾਂ ਲਿਆਉਣੀ। ਹੋਰ ਧਾਰ ਵੀ ਨਹੀਂ ਮਾਰਨੀ ਆਉਂਦੀ ਸੀ। ਸਾਰਾ ਕੰਮ ਆਪੇ ਹੀ ਕਰਨਾ।
ਹਾਂਜੀ ਹਾਂਜੀ।
ਕਿਆ ਕਰੀ, ਚੱਲ ਹੁਣ ਹੋ ਗਿਆ, ਮਹਾਰਾਜ ਦੇ ਭਰੋਸੇ ਪਲ ਗਏ ਸਾਰੇ ਆਸਰੇ ਮਹਾਰਾਜ ਦੇ। ਹਾਂ।
ਚਲੋ ਫੇਰ ਕੱਟੀਏ ਫੇਰ ਹੁਣ ਮੰਮੀ ਕੇਕ, ਹੈਨਾ?
ਕਰਦੇ ਆ।
ਫੇਰ ਦੀਦੀ ਉਹਨਾਂ ਨੇ ਜਾਣਾ, ਥੋੜਾ ਟਾਈਮ ਹੋਈ ਜਾਣਾ ਜ਼ਿਆਦਾ।
ਬੰਨ ਤਾਂ ਦੇਣਾ।
ਲਓ ਬਈ, ਮਨਕੀਰਤ ਸਿੰਘ ਵੀ ਪਹੁੰਚ ਗਿਆ ਆਪਣੀ ਮੰਮੀ ਦੀ ਗੋਦੀ 'ਚ।
ਇਹ ਵਧੀਆ ਵਧੀਆ ਫੈਮਿਲੀ ਆ ਕੱਟਣਗੇ ਮੰਮੀ ਦਾ।
ਆਪਣੇ ਗਿਫਟ ਦੇ ਪਿੱਛੇ
ਹਾਂ।
ਤੇਰਾ ਮੂੰਹ ਵੀ ਜਾ ਕੇ।
ਉੱਠ ਖੜਾ ਨੇ ਜਦ ਐਨੇ ਵੀ ਅੱਖਾਂ ਖੋਲੀਆਂ ਜਦ ਨੇ ਹੁਣ।
ਗੁੱਡੀਆ ਦੇਖ ਲਓ ਜੀ, ਆਪਣਾ ਗਿਫਟ ਭਾਈ ਹੱਥ 'ਚ ਚੱਕੀ ਫਿਰਦੀ।
ਇੱਕਣ ਹੀ ਹੁੰਦਾ ਫਿਰ।
ਹਾਂ ਜੀ ਹਾਂ, ਗਿਫਟ ਪਰ ਬਹੁਤ ਵਧੀਆ ਲੈ ਕੇ ਆਈ ਇਹ, ਸਭ ਤੋਂ ਵਧੀਆ ਗਿਫਟ ਆਈ।
ਉਹ ਲੱਗ ਗਿਆ ਰੋਣ ਉਹ।
ਨੂਰ ਦਾ ਹੱਥ ਬੰਨ, ਚੱਲ ਪੁੱਤ।
Happy birthday to you.
Happy birthday.
Happy birthday ਕਰਦੇ ਪੁੱਤ।
ਇਹਦਾ ਹੱਸਣ ਲੱਗ ਪਈ ਦੇਖ ਕੇ।
ਲੈ ਸ਼ਰਮ ਨਹੀਂ ਖਾਂਦੀ।
ਮੰਮਾ ਨੂੰ ਖਿਲਾਓ ਪੁੱਤ।
ਚੱਲ ਮੰਮਾ ਨੂੰ ਕੇਕ ਖਵਾਈ ਜਾਂਦੇ।
ਮੰਮਾ ਨੂੰ ਖਿਲਾ ਦੇ।
ਲੈ ਫੜ।
ਮੰਮਾ ਨੂੰ ਖਿਲਾਓ ਕੇਕ।
ਖਿਲਾਉਣਾ ਹੈ?
ਇੰਨੀ ਮੈਂ ਤਾਂ ਹੋਈ ਪਈ ਕੇਕ ਖਾਣ ਨੂੰ ਕੁੜੇ।
ਉਹਦੇ ਨਾਲ ਆਪਣੇ ਮੂੰਹ 'ਚ ਪਾਣੀ ਆਉਂਦਾ ਵਿਚਾਰੀ ਦੇ।
ਉਹ ਨਹੀਂ, ਕੇਕ ਨਹੀਂ ਖਾਂਦੀ, ਬਹੁਤਾ ਨਹੀਂ ਖਾਂਦੀ ਇਹ ਕੇਕ।
ਇਹ ਨਹੀਂ ਖਾਂਦੀ ਹੈਗੀ, ਇਹ ਤਾਂ ਮੂੰਹ ਚ ਪਾ ਦੇ।
ਉਹ ਖਾ ਲਾ ਕੋਈ ਚੀਜ਼।
ਇਹਦੀ ਫੇਵਰੇਟ ਡਿਸ਼ ਅਸੀਂ ਲੈ ਕੇ ਆਏ ਜੀ ਉਦੋਂ।
ਲੈ ਪਾ ਲੈ ਆ ਜਾ।
ਲੈ ਹੁਣ ਸਾਰੇ ਕਰਾ ਲਈਏ ਮੂੰਹ ਮਿੱਠਾ।
ਆਹ ਖਾਣਾ ਪੁੱਤ ਮੇਰਾ ਬੱਚਾ।
ਇਹਨੇ ਚਮਚਾ ਲੈਣਾ ਹੈ ਨਾ?
ਨਾ ਤਾਂ ਮੂੰਹ ਤੇ ਆ ਪੱਕੀ।
ਨਾ ਕੋਈ ਨਾ ਬੈਠ।
ਨਾ ਨਾ, ਆ ਜਾਓ ਤੁਸੀਂ।
ਲੈ, ਹੈਪੀ ਬਰਥਡੇ, ਰੱਬ ਤੈਨੂੰ ਚੜ੍ਹਦੀ ਕਲਾ ਚ ਰੱਖੇ। ਗਿਫਟ ਤਾਂ ਚੱਲ ਕੇਕ ਲੈਣਾ ਨੇ। ਆ ਜਾ ਤੁਸੀਂ।
ਉਹ ਨਾ ਨਾ ਨੂੰ ਕਰਾ ਲੈਣਾ ਮੈਨੂੰ, ਉੱਠੋ ਤੁਸੀਂ ਕਰਾਈ ਜਾਓ। ਮੈਂ ਵੀ ਕਰਾ ਲੈਂਦਾ।
ਮੇਰੀ ਕੁੜੀ ਆ।
ਮੈਂ ਵੀ ਨੱਠ ਕੇ ਕਰਾਇਆ ਹੁੰਦਾ।
ਕਰਾਣਾ ਪੈਣਾ ਏ।
ਜਾ ਜਾ ਫਿਰ ਗੱਡੀ
ਸੱਚਾ ਪਾਤਸ਼ਾਹ।
ਹਾਂ, ਸਾਰੀਆਂ ਖੁਸ਼ੀਆਂ।
ਨਹੀਂ ਮਿਲਣਾ, ਗੱਡੀ ਖੋਲੋ।
ਨਾ ਪੁੱਤ।
ਖੁਸ਼ ਰਹਿਣਾ ਬਸ, ਖੁਸ਼। ਉਹ ਦੇ ਦੋ, ਪਏ ਤਾਂ ਦਿਖਦੇ ਆ ਦੋ।
ਚਲੋ ਕਰਾਈ ਜਾਓ, ਆ ਜਾਓ ਭੈਣ ਜੀ।
ਚਲੋ ਚਲੋ ਬਈ, ਸੀਰੀਅਲ ਬਾਜ਼ ਸਾਰੇ ਚਲੋ।
ਕਰਾ ਦੋ।
ਉਹ ਲੈ, ਕੋਟੇ ਜੇ ਕਿਆ ਹੋਈ, ਤੁਸੀਂ ਲੰਘ ਜਾਓ ਕੈਮਰੇ, ਐਡੇ ਐਡੀਟਰ ਨਹੀਂ ਹੈਗੇ। ਨਾ ਨਾ, ਕੋਈ ਚੱਕਰ ਨਹੀਂ ਹੈਗਾ।
ਨਹੀਂ ਭੈਣ ਜੀ ਨੂੰ ਐ ਵੀ ਡਰ ਆ ਕਿਤੇ ਕਿਤੇ ਕੁੜਮ ਗੇਟ 'ਚ ਨਹੀਂ ਰੰਗ ਪਾਈ ਫਿਰਦਾ ਹੋਵੇ।
ਰੰਗ ਤਾਂ ਹੋਲੀ ਦੇ ਡਰਦੇ ਆ, ਹੋਲੀ ਵਾਲੇ ਰੰਗ ਤੇ ਡਰਦੇ ਆ, ਮੈਨੂੰ ਮਹਾ ਕਿਤੇ।
ਹੋਲੀ ਆ ਅਕਸਰ ਨੂੰ।
ਅੱਛਾ ਅੱਛਾ।
ਤੇਰਾ ਐ ਵੀ ਕਹਿਣਾ ਬੁਰਾ ਮਤ ਮਾਨੋ।
ਆਏ ਸਪੈਸ਼ਲ ਗਿਫਟ ਆ।
ਹਾਂ।
ਮੈਂ ਕਿਆ ਦੇਣਾ?
ਇਹਦੇ ਵਿੱਚ ਆ ਗਿੱਲੂ ਦਾ ਅਲੱਗ ਆ, ਮੇਰਾ ਅਲੱਗ ਆ।
ਅੱਛਾ ਅੱਛਾ, ਥੋੜਾ ਇੱਕ ਤੇ ਹੀ ਹੈ।
ਹਾਂ।
ਪਾਪਾ ਜੀ ਨੂੰ ਲੈ ਲੈਣਾ।
ਆ ਜਾਓ ਹੁਣੇ।
ਨਾ ਪੁੱਤ।
ਕੇਕ ਲੈਣਾ ਪੁੱਤ?
ਨਾ ਨਾ, ਕੇਕ ਨਹੀਂ ਲੈਣਾ ਈ। ਉਹ ਤਾਂ ਹੋਰ ਕੁਝ ਮੰਗਦੀ, ਗਿਫਟ ਮੰਗਦੀ।
ਲੈ ਭਾਈ।
ਨਿਆਣੇ ਖੁਸ਼ ਆ ਤਾਂ ਸਾਰੇ ਖੁਸ਼ ਆ।
ਤੇ ਲੰਬੀ ਉਮਰ ਕਰੇ, ਜੋੜੀਆਂ ਬਣਾ ਕੇ ਰੱਖੇ ਮਾਂ।
ਵਾਹ।
ਹਾਂ, ਖਾ ਲੈ।
ਸਭ ਤੋਂ ਬੜੀ ਗੱਲ ਤਾਂ ਜੋੜੀਆਂ ਬਣਾਉਣ ਦੀ ਆ, ਖੁਸ਼ ਰਹਿਣਾ ਬਸ।
ਲੈ ਫੜ।
ਭਾਈ।
ਹਾਂ।
ਖਾ ਲੈ।
ਉਹਦਾ ਪਿਆਰ ਪਿਆਰ ਬਣਾ ਰਹੇ ਭਾਈ।
ਅੱਛਾ, ਦੇਵਤਾ ਠੀਕ ਹੈ।
ਇਹ ਤਾਂ ਬਾਅਦ ਚ ਖੋਲੀ ਜਾਏ, ਤੁਹਾਡਾ ਬਲੌਗ ਹੋਰ ਬਣ ਜਾਣਾ ਇੱਕ।
ਜੈਸਮੀਨ ਕਿੱਥੇ ਗਈ?
ਜੈਸਮੀਨ ਆਉਂਦੀ ਆ, ਉਹ ਆ ਗਈ।
ਜੈਸਮੀਨ ਥੋੜੀ ਥੋੜੀ ਸਿਹਤ ਡਾਊਨ ਆ ਜੀ।
ਤੁਸੀਂ ਹਾਂ ਚਲੋ ਕੋਈ ਨੀ, ਕਰੋ ਮਹਾਰਾਜ ਕਿਰਪਾ। ਚੱਲ ਤੂੰ ਵੀ ਰਵਿੰਦਰ ਦੂਰ ਸਾਹਿਬ ਨੂੰ।
ਅੱਛਾ, ਇੱਕ ਮਿੰਟ ਬਹਿ ਜਾ ਜੀ।
Happy birthday.
ਚੱਲ ਪੁੱਤ, ਤੂੰ ਵੀ ਕਰ ਦੇ ਰਮਨ।
ਚਲੋ।
ਆ ਜਾ।
ਮੈਂ ਤੈਨੂੰ ਵੀ ਖਿਲਾਉਂ।
ਆ ਜਾ, ਪਹਿਲਾਂ ਮਾਮੇ ਨੂੰ ਕਰ ਲੈਂਦਾ, ਫਿਰ ਰੁਕ ਜਾਓ।
ਕਰ ਲਓ, ਕਰ ਲਓ, ਕਰ ਲਓ, ਕਰ ਲਓ, ਪਿੱਛੇ ਕਰੋ।
ਕੋਈ ਕੋਈ ਨਹੀਂ, ਕਰਾਓ ਕਰਾਓ ਤੁਸੀਂ ਕਰਾਓ। ਸੁੱਖੀ ਨੂੰ ਬੁਲਾਓ।
ਸੁੱਖੀ ਦਾ ਉਹ ਛੱਡੀ ਬਾਹਰ ਕੁੜੀ ਕੋਲ।
ਰਮ ਜਾਈ ਜਾ ਜਾ ਉੱਥੇ ਟਾਈਮ ਬੜੀ
ਚਲੋ ਜੀ।
ਕਿਹਨੂੰ ਲੈਤਾ ਵੀ?
ਸੁੱਖੀ ਨੂੰ ਭੇਜ ਦੇ, ਤੂੰ ਫੜ ਲਾ ਉਹ।
ਆ ਜਾ ਜੈਸਮੀਨ, ਉਹ ਆਪਣੇ ਵਾਲਾ ਗਿਫਟ ਕਿੱਥੇ ਆ?
ਆਪਣੇ ਵਾਲਾ ਗਿਫਟ ਦਾ ਪਤਾ ਨਹੀਂ ਕਿੱਥੇ ਆ।
ਗਿਫਟ ਹੀ ਰੱਖ ਕੇ ਭੁੱਲ ਗਏ।
ਗੱਲ ਕਰੀ ਬੈਠੀ ਇੱਧਰ।
ਹੈ?
ਮੈਂ ਰੱਖਿਆ ਨਾ।
ਅੱਛਾ ਹਾਂ, ਮੈਂ ਉਹੀ ਕਹਾਂ, ਬਸ ਇੱਥੇ ਹੀ ਰੱਖ।
ਜਿਹੜਾ ਧੋਖਾ ਨਾ
ਸਾਡੇ ਮੈਨੂੰ ਆਸ਼ੀਰਵਾਦ ਦੇ ਬੱਚੇ।
ਕੁਛ ਭਵਾਨੀ ਤੂੰ ਮੇਰੇ ਪੈਰੀ ਹੱਥ ਨਾ ਲਾਇਆ ਕਰ।
ਉਹ ਤਾਂ ਕੱਟ ਹੋ ਗਿਆ ਪੁੱਤ।
ਲਓ ਵੀ।
ਭਾਈ, ਸਾਡੇ ਵਾਲਾ ਗਿਫਟ ਉਹ ਰੱਖਤਾ ਜੀ ਪਹਿਲੇ ਹੀ।
ਅੱਛਾ, ਸਾਨੂੰ ਪਤਾ ਹੀ ਨਹੀਂ ਤਾਂ ਯਾਰ ਗਿਫਟ ਦੇ ਲੈ।
ਹੱਥ ਵਿੱਚ ਨਹੀਂ ਨਾ ਫੜਾ ਹੋਇਆ, ਮੈਂ ਕਿਹਾ ਵੀ ਦੱਸ ਦਈਏ ਵੈਸੇ ਤਾਂ।
ਓਹੋ, ਚੱਲ ਆਪਣੇ ਝੂਠ ਬੋਲਦਾ, ਦੇਖ ਲੈ।
ਖਲਾਤਾ ਬਾਕੀ ਹੁਣ।
ਮੋਲੂ ਰਹਿੰਦਾ।
ਮੋਲੂ ਨੂੰ ਫੋਨ ਫੜਦੇ ਜੀ, ਫਿਰ ਮਿਲਦੇ ਤੁਹਾਨੂੰ। ਅਸੀਂ ਵੀ ਖਾ ਲਈਏ ਕੇਕ, ਦੇਖੀਏ ਟੇਸਟ ਇਹਦਾ।
ਚੱਲ ਵੀ ਜਵਾਨਾ।
ਅੱਗੋਂ ਤੂੰ ਵੀ ਆ ਜਾ ਇੱਧਰ।
ਆ ਜਾ ਉਹਨਾਂ ਨੂੰ, ਆ ਜਾ ਘੁੰਮ ਕੇ ਇੱਧਰ ਜਾ। ਲੈ ਸ਼ੁਭ, ਤੂੰ ਵੀ ਚੱਲ ਜਾ ਪੁੱਤ, ਖਾ ਲੈ।
ਸ਼ੁਭੂ, ਸ਼ੁਭੂ ਨਹੀਂ ਜਾਂਦੀ।
ਜਾ ਪੁੱਤ, ਵੀ ਖਾ ਲੈ ਚਾਚੀ ਨੂੰ, ਖਾ ਦੇ ਚਾਚੀ ਨੂੰ।
ਹੁਣ ਜਿੰਨੇ ਬੱਸਾਂ ਵਾਲੇ ਫੇਰ
ਤੁਹਾਡੇ ਵਪਾਰੀਆਂ ਦਾ ਤਾਂ ਆਪ
ਆ ਮਨਵੀਰ ਰਹਿ ਗਿਆ।
ਮਨਵੀਰ ਨੇ ਖਿਲਾ।
ਮਨਵੀਰ ਨੇ ਖਾ।
ਸ਼ੁਕਰ ਹੈ ਸ਼ੁਕਰ।
ਸ਼ੁਭ ਨੇ ਨਹੀਂ ਆਉਣਾ, ਆ ਜੂਗੀ, ਉਹ ਨਹੀਂ ਆਉਣਾ।
ਉੱਥੇ ਜਾਣਾ ਪੈਣਾ ਲੱਗਦਾ।
ਕੇਕ ਨਹੀਂ ਖਾਣਾ ਪੁੱਤ।
ਚਲੋ।
ਮੈਂ ਇੱਧਰ ਪਾ ਕੋਲੀ ਖਾਧਾ ਨਹੀਂ, ਕਿਵੇਂ ਕੇਕ ਮੰਗਦੀ ਹੈ।
ਇਹਨੂੰ ਕੇਕ ਪਾ ਕੇ ਦੇ ਦਿੱਤਾ ਤਾਂ।
ਮਾਸੀ।
ਖਾਧਾ ਨਹੀਂ ਨੇ।
ਮਾਸੀ।
ਮਾਸੀ, ਤੁਸੀਂ ਖਿਲਾ ਤਾ ਜੀ? ਮਾਸੀ ਨੇ ਖਿਲਾ
ਸਭ ਤੋਂ ਪਹਿਲਾਂ।
ਨਹੀਂ, ਖਿਲਾ ਤਾ, ਖਿਲਾ ਤਾ।
ਮਾਸੀ ਨੂੰ ਕਾਲੇ ਨੂੰ ਬੁਲਾ ਰਹੇ ਵੀ ਆ ਜਾਓ, ਆਪਾਂ ਆਪਣੀ ਡਿਊਟੀ ਸਾਂਭੀਏ।
ਲੈ ਦੱਸ।
ਨਾ ਉਹ ਤੁਸੀਂ ਇਹ ਸਾਰੇ ਸਮਝੇ ਵੀ ਮੈਂ ਸਾਰਾ ਕੇਕ ਖਾਣਾ ਕੱਲੀ ਨੇ, ਦੱਸ।
ਮਾਸੀ ਨੇ ਕੰਮ ਕਰਾਉਂਦੀ ਹੁੰਦੀ ਆ।
ਵੀ ਮਾਸੀ ਨੇ ਕੇਕ ਖਾ ਲੈਣਾ।
ਉਹ ਨਹੀਂ ਜੀ, ਉਹ ਕਰ।
ਪੱਕਾ ਹੀ ਸੋਚਦਾ ਮੈਂ ਪੱਕਾ। ਮੰਨ ਜਾ ਨਾ ਮੰਨ, ਤੇਰੇ ਢਿੱਡ 'ਚ ਤਾਂ ਗੱਲ ਆ।
ਮਾਸੀ ਨੂੰ ਕੇਕ ਖਿਲਾਉਂਗੇ ਅਸੀਂ, ਵੀਡੀਓ ਬਣਾਉਂਗੇ, ਪਤਾ ਲੱਗ ਜੂਗਾ ਜ਼ਿਆਦਾ ਨਹੀਂ।
ਇੰਨਾ ਕੇਕ ਮੈਂ ਖਾ ਲੂੰਗੀ।
ਮੈਂ ਉਹ ਕਹਿੰਦੀ ਮਾਸੀ ਨੇ ਕੇਕ ਖਾ ਸਕਦੀ।
ਹਾਂਜੀ ਹਾਂ।
ਮੇਰੀ ਮੰਮੀ ਖਾ ਸਕਦੀ ਹੈ।
ਉਹ ਵੀ ਨਹੀਂ ਖਾ ਸਕਦੀ।
ਚਲੋ, ਮਿਲਦੇ ਆ ਜੀ ਤੁਹਾਨੂੰ ਥੋੜੀ ਦੇਰ ਬਾਅਦ।